ਤੇ ਮੰਗਣਾ ਨਹੀਂ ਕਿਸੇ ਨੇ, ਬਹੁਤ ਬੰਦੇ ਮੰਗਦੇ ਆ ਬਾਅਦ ਚ।
ਇਹ ਮੰਗਣ ਵਾਲਿਆਂ ਨੇ ਵਿਰਲਾ ਕੀਤਾ ਬਾਈ ਜੀ ਇਹ। ਇਹ ਆ ਗਈ ਆਪਣਾ ਅਜੋਲਾ ਜੀ, ਇੱਕ ਇਹ ਫੀਡ ਹੀ ਹੈ ਕਹਿਣ ਦਾ ਭਾਵ। ਇਹਦੀਆਂ ਰੀਲਾਂ ਆਪਣੀਆਂ ਪਹਿਲਾਂ ਵੀ ਚੈਨਲ ਤੇ ਆਈਆਂ। ਇਹਦੇ ਵਿੱਚ ਕਿਸੇ ਨੇ ਚੰਗੇ ਵੀ ਕਮੈਂਟ ਕਰੇ, ਕਿਸੇ ਨੇ ਮਾੜੇ ਵੀ ਕਰੇ ਆ ਵੀ ਯਾਰ ਕੀ ਤੁਸੀਂ ਪਸ਼ੂਆਂ ਨੂੰ ਇਹ ਪਾਈ ਜਾਂਦੇ, ਛੱਪੜ ਦੀ ਕਾਈ ਜੀ ਆ ਇਹ, ਕੋਈ ਚੱਜ ਦੀ ਚੀਜ਼ ਪਾਓ, ਤੁਸੀਂ ਖਾ ਕੇ ਵਿਖਾਓ ਨਾ। ਪਰ ਇਹਦੇ ਵਿੱਚ ਪ੍ਰੋਟੀਨ ਆ। ਇਹਨੂੰ ਆਪਾਂ ਬੀਜਣਾ ਹੁਣ ਜਿਵੇਂ ਆਪਣੇ ਦਾ ਆਹ ਲੱਗਿਆ, ਕੰਪਨੀ ਲਾ ਕੇ ਗਈ ਸੀਗੀ, ਕੰਪਨੀ ਦਾ ਆਪਾਂ ਨਾਂ ਨਹੀਂ ਲੈਣਾ ਗਾ ਉਹਨਾਂ ਦਾ। ਉਹਨਾਂ ਨੇ ਇਹ ਲਾਇਆ ਆਪਣੇ 7500 ਦੇ ਵਿੱਚ, ਤੇ ਇਹਦੇ ਵਿੱਚ ਆਪਾਂ 3 ਇੰਚ ਮਿੱਟੀ ਪਾਈ ਵੀ ਆ ਥੱਲੇ, ਆਹ ਦੇਖ ਲਓ। ਇਹ ਤੋਂ ਬਾਅਦ ਇਹਦੇ ਵਿੱਚ ਖੋਰ ਕੇ ਪਾਇਆ ਸੀ ਗੋਹਾ, ਮੱਝ ਦਾ ਗੋਹਾ ਹੁੰਦਾ, ਇੱਕ ਮੱਝ ਦਾ ਇੱਕ ਟਾਈਮ ਦਾ ਗੋਹਾ ਪਾਇਆ ਹੋਇਆ, ਜਿਵੇਂ ਇੱਕ ਟਾਈਮ ਉਹਨੇ ਗੋਹਾ ਕਰਤਾ, ਉਹੀ ਤਾਜ਼ਾ ਚੱਕ ਕੇ ਖੋਰ ਕੇ ਇਹਦੇ 'ਚ ਸਿੱਟਤਾ। ਬਾਅਦ 'ਚ ਇਹਨੂੰ ਪਾਣੀ ਨੂੰ ਛਾਣ ਕੇ ਇਹਦੇ ਵਿੱਚ ਆਪਾਂ ਕਿੱਲੋ ਬੀਜ ਛੱਡਿਆ ਸੀਗਾ। ਉਹ ਜਿਹੜਾ ਲਾ ਕੇ ਗਏ ਉਹ ਕਿੱਲੋ ਕਹਿੰਦੇ ਸੀ, ਵਜਨ ਕਿੱਲੋ ਹੋਵੇ ਨਾ ਹੋਵੇ ਉਹ ਨਹੀਂ ਆਪਾਂ ਨੂੰ ਪਤਾ ਗਾ, ਵੀ ਪਾਣੀ ਵੀ ਸੀ ਵਿੱਚ ਉਹਦੇ। ਇਹਨੇ ਹਫ਼ਤੇ ਦੇ ਵਿੱਚ ਸਾਰਾ ਢੱਕ ਲਿਆ, ਇਹਨੂੰ ਕਵਰ ਕਰ ਲਿਆ। ਉਹ ਤੋਂ ਬਾਅਦ ਆਪਾਂ ਇਹਨੂੰ ਵਾਢੇ ਦੇ ਨਾਲ ਐ ਵੀ ਜਿਵੇਂ ਇੰਨਾ ਚੱਕ ਲਿਆ, ਇੱਕ ਟੋਕਰੀ ਜਿਹੀ ਭਰ ਗਈ, ਕਿਉਂਕਿ ਗੋਹਾ ਪਾਇਆ ਸੀ, ਇਹਨੂੰ ਆਪਾਂ ਤਾਜ਼ੇ ਪਾਣੀ ਨਾਲ ਫੇਰ ਦੁਬਾਰਾ ਧੋ ਲਿਆ। ਸਾਡੇ ਤਾਂ ਬਾਹਰ ਮੂਹਰੇ ਖਾਲ ਵਗਦੇ ਆ, ਅਸੀਂ ਧੋ ਲੈਂਦੇ ਹਾਂ ਉੱਥੇ। ਧੋ ਕੇ ਅਸੀਂ ਬੱਕਰੀਆਂ ਨੂੰ ਪਾਇਆ, ਬੱਕਰੀਆਂ ਨੇ ਇੱਕ ਵਾਰੀ ਨਹੀਂ ਖਾਧਾ ਗਾ। ਅਸੀਂ ਚੋਕਰ ਮਿਕਸ ਕਰਤਾ ਵਿੱਚ ਥੋੜ੍ਹਾ ਜਿਹਾ ਇਹਦੇ, ਬੱਕਰੀਆਂ ਨੇ ਛੱਡਿਆ ਨਹੀਂ, ਸਾਰਾ ਖਾ ਗਈਆਂ। ਫੇਰ ਉਹ ਤੋਂ ਬਾਅਦ ਅਸੀਂ ਵਾਢੇ ਨਾਲ ਚੱਕ ਚੱਕ ਕੇ ਪਾਉਂਦੇ ਹਾਂ ਤੇ ਉਹ ਖਾਈ ਜਾਂਦੀਆਂ। ਆਹ ਹੁਣ ਅਸੀਂ ਬੰਦ ਕਰਿਆ ਹੋਇਆ, ਕਿਉਂਕਿ ਜਦੋਂ ਦੀ ਪਿਛਲੀ ਟ੍ਰੇਨਿੰਗ ਸੀ ਬਾਈ ਦੀ, ਇਹਦੀ ਰਾਜਵੀਰ ਦੀ, ਉਦੋਂ ਵੀ ਬੰਦੇ ਆਏ ਸੀ ਆਪਣੇ, ਬੀਜ ਲੈ ਕੇ ਗਏ ਵਿੱਚੋਂ ਬਹੁਤ। ਉਦੋਂ ਬਾਅਦ ਫੋਨ ਵੀ ਬਹੁਤ ਪੰਜਾਬ 'ਚੋਂ ਸਾਰੇ 'ਚੋਂ ਆਏ ਆ। ਉਹ ਬੰਦਿਆਂ ਨੇ ਬੀਜ ਮੰਗਿਆ, ਆਪਾਂ ਕੋਈ ਪੈਸਾ ਨਹੀਂ ਲਿਆ ਇਹਦਾ ਤੇ ਹਰ ਇੱਕ ਬੰਦੇ ਨੂੰ ਬੀਜ ਦਿੱਤਾ। ਕਈ ਵਿਚਾਰੇ ਰਹਿ ਵੀ ਗਏ ਵਿੱਚ, ਕਈਆਂ ਦੇ ਫੋਨ ਵੀ ਨਹੀਂ ਚੱਕੇ ਗਏ। ਤੇ ਹੁੰਦਾ ਬਹੁਤ ਛੇਤੀ ਹੈ, ਪਾਣੀ ਬਦਲਣ ਦੀ ਜ਼ਰੂਰਤ ਨਹੀਂ ਇਹ 'ਚ, ਜਦੋਂ ਪਾਣੀ ਘਟਦਾ ਆਪਾਂ ਹੋਰ ਪਾਉਣਾ।
ਇਹਨੂੰ ਆਪਾਂ ਕੱਚੇ 'ਚ ਵੀ ਰੱਖ ਸਕਦੇ ਹਾਂ ਜੇ ਘਰੇ ਹੈਗੀ ਆ ਜਗ੍ਹਾ ਆਪਣੀ, ਹੈ ਨਾ, ਛੱਪੜ ਛੁੱਪੜ ਹੁੰਦੇ ਆ ਕਈ ਵਾਰੀ, ਕੱਚਾ ਬਣਾ ਲਓ ਚਾਹੇ ਸੀਮੈਂਟਡ ਬਣਾ ਲਓ, ਜਿਹਨੇ ਵੱਡੇ ਲੈਵਲ ਤੇ ਕਰਨਾ ਉਵੇਂ ਵੀ।
ਘੱਟ ਖਰਚੇ ਤੇ ਲਾਉਣਾ ਆਪਾਂ ਇਹਨੂੰ।
ਇਹਦੀ ਲੰਬਾਈ ਚੌੜਾਈ ਕਿੰਨੀ ਚਾਹੀਦੀ ਹੈ? ਜਿੰਨੀ ਮਰਜ਼ੀ ਰੱਖ ਲਓ ਜੀ।
ਜਿਹੜੀ ਚੌੜਾਈ ਆ ਉਹ ਆਪਾਂ ਘੱਟ ਰੱਖਣੀ ਹੈ ਜੀ, ਲੰਬਾਈ ਜਿੰਨੀ ਮਰਜ਼ੀ ਰੱਖ ਲਓ। ਚੌੜਾਈ ਦਾ ਘੱਟ ਰੱਖਣ ਦਾ ਇੱਕ ਮਕਸਦ ਆ ਇਹਦਾ ਵੀ ਜਦੋਂ ਇਹਨੂੰ ਆਪਾਂ ਚੌੜਾਈ ਘੱਟ ਕਰੀ, ਇਹਨੂੰ ਹਿਲਾਉਣਾ ਹੁੰਦਾ। ਬੀਜਣ ਤੋਂ ਬਾਅਦ ਹਫ਼ਤਾ 10 ਦਿਨ ਇਹਨੂੰ ਆਪਾਂ ਇਹਦੇ ਵਿੱਚ ਨਾ ਆਹ ਚੀਜ਼ ਮਾਰਨੀ। ਚੱਲ ਆਪਾਂ ਨੂੰ ਤਾਂ ਕੰਪਨੀ ਵਾਲੇ ਆਹ ਦੇ ਗਏ ਵੀ ਤੁਸੀਂ ਆਪਾਂ ਕੋਈ ਵੀ ਦੇਸੀ ਜੁਗਾੜ ਕੋਈ ਵੀ ਲਾ ਸਕਦੇ ਆ। ਇਹਨੂੰ ਹਿਲਾਉਣਾ, ਮਿੱਟੀ ਹਿਲਾਉਣ ਦਾ ਭਾਵ ਇਹੀ ਆ ਵੀ ਮਿੱਟੀ ਚੋਂ ਤੱਤ ਲੈਣੇ ਆ ਇਹਨੇ।
ਮਿੱਟੀ ਪਾਉਣੀ ਜ਼ਰੂਰੀ ਹੈ।
ਮਿੱਟੀ ਜ਼ਰੂਰੀ ਹੈ ਖੇਤ ਵਾਲੀ, ਉਹਦੇ ਚੋਂ ਤੱਤ ਲੈ ਕੇ ਇਹਨੇ ਫੇਰ ਹੀ ਵਿਕਾਸ ਕਰਨਾ। ਤੇ ਇਹਨੂੰ ਸਾਈਜ਼ ਇਹਦਾ ਚੌੜਾਈ ਘੱਟ ਰੱਖਣ ਦਾ ਵੀ ਇਹੀ ਕਾਰਨ ਆ ਵੀ ਦੋਵਾਂ ਪਾਸਿਆਂ ਤੋਂ ਸੌਖਾ ਹਿੱਲ ਜੇ ਇਹ, ਚੱਕਣਾ ਵੀ ਸੌਖਾ ਆਪਾਂ ਨੂੰ, ਤੇ ਲੰਬਾਈ ਇਹਦੀ ਜਿੰਨੀ ਮਰਜ਼ੀ ਕਰ ਲਓ।
ਜਿੰਨਾਂ ਕੋਲੇ ਮੁਰਗੀਆਂ ਰੱਖੀਆਂ, ਮੁਰਗੀਆਂ ਲਈ ਬਹੁਤ ਵਧੀਆ।
ਜੇ ਆਪਾਂ ਆਹ ਬੈਗ ਨਹੀਂ ਲਾਉਣਾ ਗਾ, ਵੈਸੇ ਹੀ ਕੱਚੇ 'ਚ ਲਾਉਣਾ, ਤਾਂ ਟੋਆ ਪੱਟ ਲਓ 6 ਇੰਚ ਦਾ, ਜਿਹੜੀ ਉਹਦੇ 'ਚ ਮਿੱਟੀ ਨਿਕਲੂਗੀ 6 ਇੰਚ ਮਿੱਟੀ ਵੱਟ ਬਣਾ ਦੂਗੀ, ਉਹਦੇ ਵਿੱਚ ਪੋਲੀਥੀਨ ਪਾ ਲਓ, ਪੋਲੀਥੀਨ ਪਾ ਕੇ ਉਹਦੇ 'ਚ 3 ਇੰਚ ਮਿੱਟੀ ਪਾ ਲਓ, ਪਾਣੀ ਪਾ ਕੇ ਤੇ ਆਹ ਬੀਜ ਵਿੱਚ ਛੱਡ ਦਿਓ, ਖਤਮ ਨਹੀਂ ਹੁੰਦਾ ਸਾਰੀ ਉਮਰ।
ਤੇ ਬਈ ਗੁਰਜੀਤ, ਇੱਕ ਠੰਡ ਤੋਂ ਤੇ ਗਰਮੀ ਤੋਂ ਕਿਵੇਂ ਬਚਾਉਣਾ ਉਹ ਵੀ ਦੱਸ ਦਿਓ ਮਾੜਾ ਜਿਹਾ।
ਇਹਦੇ ਬਈ ਜਿਹੜੀ ਆਪਾਂ ਨਰਸਰੀ ਵਾਲੇ ਨੈੱਟ ਨਹੀਂ ਪਾਉਂਦੇ ਕਿ ਹਰਾ ਚਾਦਰ ਹੁੰਦੀ ਆ, ਆਹੀ ਚਾਦਰ ਜਿਹੜੀ ਇਹ ਆਪਾਂ ਇਹਦੇ ਉੱਪਰ ਪਾਉਣੀ ਆ।
ਹਾਂ ਜੀ।
ਇਹ ਜ਼ਰੂਰੀ ਆ ਵੀ ਸਿੱਧੀਆਂ ਕਿਰਨਾਂ ਨਹੀਂ ਪੈਣੀਆਂ ਸੂਰਜ ਦੀਆਂ ਇਹਦੇ ਉੱਤੇ ਚਾਹੀਦੀਆਂ, ਤੇ ਸਿੱਧੀ ਠੰਡ, ਜਿਵੇਂ ਹੁਣ ਠੰਡ ਪਈ ਜਾਂਦੀ ਪੂਰੀ ਦਸੰਬਰ ਦੀ, ਸਿੱਧੀ ਠੰਡ ਨਹੀਂ ਪੈਣੀ ਚਾਹੀਦੀ ਡਾਇਰੈਕਟ ਇਹਦੇ 'ਤੇ। ਜੇ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖ ਲਿਆ, ਇਹ ਖਤਮ ਨਹੀਂ, ਸਾਰੀ ਸਾਰੀ ਉਮਰ ਖਤਮ ਨਹੀਂ ਹੁੰਦਾ। ਆਪਣੇ ਲੱਗੇ ਨੂੰ 1.5 ਸਾਲ ਦੇ ਨੇੜੇ ਹੀ ਹੋਣ ਵਾਲਾ ਹੁਣ।
ਇੰਨਾ ਕੁ ਕਿੰਨੇ ਕੁ ਪਸ਼ੂਆਂ ਦਾ ਸਾਰ ਦਿੰਦਾ?
ਅਸੀਂ ਤਾਂ ਬਈ ਜਿਹੜੀਆਂ ਆਪਾਂ ਤੁਹਾਨੂੰ ਬੱਕਰੀਆਂ ਦਿਖਾਈਆਂ 8 ਇੱਧਰਲੇ ਪਾਸੇ ਵਾਲੀਆਂ, ਅਸੀਂ ਉਹਨਾਂ ਨੂੰ ਪਾਉਣੇ ਆ ਵੀ ਜਿਵੇਂ ਇੰਨਾ ਕੁ ਕੱਢ ਲਿਆ, ਐਂ ਕੱਢਦੇ ਨੇ ਵਾਢੇ ਨਾਲ, ਉਹ ਤੋਂ ਸਿਰੇ ਜਾਂਦੇ ਆ, ਇੱਧਰਲਾ ਫੇਰ ਹਫ਼ਤੇ 'ਚ ਭਰ ਜਾਂਦਾ। ਪਾਉਣ ਨੂੰ ਤਾਂ ਹੁਣ ਬਾਹਲੇ ਬੰਦਿਆਂ ਦੇ ਫੋਨ ਆਏ ਵੀ ਮੱਝਾਂ ਗਾਵਾਂ ਰੱਖੀਆਂ ਬਈ, ਅਸੀਂ ਗਾਈਆਂ ਰੱਖੀਆਂ, ਵੀ ਅਸੀਂ ਗਾਈਆਂ ਨੂੰ ਪਾਇਆ ਨਹੀਂ, ਇੱਕ ਵਾਰੀ ਟਰਾਇਲ ਕਰਕੇ ਦੇਖਿਆ ਸੀ ਵੀ ਚੱਲ ਦੇਖ ਲਈਏ ਪਾ ਕੇ, ਖਾਂਦੀਆਂ ਹੈਗੀਆਂ।
ਵੀਰੇ, ਕਿੰਨੇ ਵਾਰੀ ਹਫ਼ਤੇ 'ਚ ਯੂਜ਼ ਕਰਨੀ?
ਡੇਲੀ ਕਰੀ ਚੱਲੋ, ਡੇਲੀ ਕਰੀ ਚੱਲੋ।
ਰੂਟੀਨ 'ਚ ਹੀ ਕਰੀ ਚੱਲੋ।
ਬਾਕੀ ਕੋਈ ਇਹ ਕਾਈ ਨਹੀਂ, ਕੋਈ ਇਹਦੇ ਚੋਂ ਸਮੈਲ ਨਹੀਂ ਆਉਂਦੀ ਆ। ਪਾਣੀ ਤੁਹਾਡੇ ਸਾਹਮਣੇ ਬਈ, ਜਿਹੜੇ ਬੰਦੇ ਕਹਿੰਦੇ ਸੀ ਨਾ ਵੀ ਹੁਣ ਆਪ ਚੱਲ ਸਿੱਧਾ ਲਾਈਵ ਚੱਲੀ ਵੀ ਜਾਂਦਾ ਹੋਣਾ ਸ਼ਾਇਦ ਤੁਹਾਡਾ, ਵੀ ਯਾਰ ਇਹ ਗੰਦ ਜਿਹਾ ਹੀ ਆ, ਕੀ ਖਵਾਈ ਜਾਂਦੇ ਹਨਾ, ਜਾਂ ਘਰੇ ਆਪਣੇ ਚੁੱਲ੍ਹੇ ਕੋਲੇ ਲੱਗਿਆ ਹੋਇਆ ਇਹ। ਆਹ ਪਾਣੀ ਦੇਖ ਲਓ, ਜਮਾਂ ਸਾਫ਼ ਪਾਣੀ ਆ, ਇਹਦੇ 'ਚ ਕੋਈ ਤੁਹਾਨੂੰ ਸਮੈਲ ਆਈ? ਤੁਸੀਂ 50 ਜਣੇ ਖੜ੍ਹੇ ਆ ਇੱਥੇ, ਕੋਈ ਇਹਦੇ 'ਚ ਮੱਛਰ ਨਹੀਂ ਪੈਦਾ ਹੁੰਦਾ, ਕੋਈ ਡੇਂਗੂ ਨਹੀਂ ਪੈਦਾ ਹੁੰਦਾ ਗਾ। ਪਾਣੀ ਨੂੰ ਵੀ ਸ਼ੁੱਧ ਕਰਦਾ ਇਹ। ਜੇ ਮੱਛੀਆਂ ਰੱਖੀਆਂ, ਜਿਵੇਂ ਮੱਛੀਆਂ ਦੇ ਫਾਰਮ, ਮੱਛੀਆਂ ਦੇ ਵਿੱਚ ਛੱਡੋ, ਮੱਛੀ ਖਾਂਦੀ ਇਹਨੂੰ। ਪੋਲਟਰੀ ਹੈ ਜਿਹਦੇ, ਪੋਲਟਰੀ ਦੀ ਖੁਰਾਕ ਜਿਹੜੀ ਫੀਡ ਆਪਾਂ ਪਾਉਣੇ ਆ, ਉਹਦਾ ਖਰਚਾ ਘੱਟਦਾ। ਫਰੀ ਦੀ ਖੁਰਾਕ ਆ ਇਹ ਮੁਰਗੀਆਂ ਵਾਸਤੇ। ਚੱਲ ਬੱਕਰੀਆਂ ਦੇ ਉਹਨਾਂ ਚੀਜ਼ਾਂ ਵਾਸਤੇ ਹੈਗੀ, ਮੁਰਗੀਆਂ ਵਾਸਤੇ ਸਭ ਤੋਂ ਬੈਸਟ ਆ।
ਇਹ ਜਾਲੇ 'ਚ ਹੀ ਤਿਆਰ ਹੁੰਦਾ ਨਾ। ਜਾੜੀ ਹੁੰਦੀ ਹੈ ਇਹ ਜੀ ਬਸ।
ਕਿਵੇਂ ਲੱਗਿਆ ਜੀ ਸਾਰਿਆਂ ਨੂੰ?
ਬਹੁਤ ਵਧੀਆ।
ਧੰਨਵਾਦ ਜੀ ਕੋਚ ਸਾਹਿਬ।
ਧੰਨਵਾਦ ਬਾਈ।
ਨੇਪੀਅਰ।
ਇਹਦੇ 'ਚ ਨਮੀ ਘੱਟ ਆ। ਬਰਸੀਮ ਮੈਂ ਤੁਹਾਨੂੰ ਤਾਂ ਹੀ ਕਿਹਾ ਸੀ ਬਰਸੀਮ ਪਾਵਾਂਗੇ, ਉਹਦੇ ਨਾਲ ਆਥਣ ਨੂੰ ਤਾਂ ਬੱਕਰੀਆਂ ਲੱਗਣਗੀਆਂ ਵੀ ਰੱਜੀਆਂ, ਜਿਵੇਂ ਰਾਜਵੀਰ ਨੇ ਦੱਸਿਆ ਸੀਗਾ ਵੀ ਸੁਬਾਹ ਜਦੋਂ ਤੁਸੀਂ ਦੇਖੋਗੇ ਇੱਕ ਤਾਂ ਥੱਲੇ ਚਿੱਕੜ ਬਹੁਤ ਮਾਰਿਆ ਹੋਊਗਾ, ਪਿਸ਼ਾਬ ਬਹੁਤ ਕਰਦੀਆਂ ਬਰਸੀਮ ਦੇ ਨਾਲ, ਦੂਜੇ ਨੰਬਰ 'ਤੇ ਫੇਰ ਉਹ ਚਿਪਕ ਕੇ ਐਂ ਹੋ ਜਾਂਦੀਆਂ, ਉਹਦੇ ਨਾਲ ਕੋਈ ਸਿਹਤ ਨਹੀਂ ਬਣਦੀ ਉਹਨਾਂ ਦੀ।
ਇਹ ਟੋਕਾ ਕਰਕੇ ਪਾਉਣਾ ਕਿ
ਇਹਦੇ ਨਾਲ ਇਹਨੂੰ ਟੋਕਾ ਕਰਕੇ ਪਾਉਣਾ, ਟੋਕਾ ਕਰਕੇ ਪਾਉਂਗੇ ਨਾਲੇ ਤਾਂ ਪਿਸ਼ਾਬ ਘੱਟ ਕਰਨਗੀਆਂ, ਇਹਦੇ ਨਾਲ ਰਾਜੀ ਹੋਣਗੀਆਂ, ਦੁੱਧ ਦੀ ਕਪੈਸਿਟੀ ਵਧੂਗੀ, ਘਟਦੀਆਂ ਨਹੀਂ ਦੁੱਧ। ਹੋ ਸਕਦਾ ਵੀ ਜਿਹੜੀ ਆਪਾਂ ਫੀਡ ਪਾਉਣੇ ਆ ਉਹ ਵੀ ਆਪਾਂ ਨੂੰ ਨਾ ਪਾਉਣੀ ਪਵੇ, ਘੱਟ ਮਾਤਰਾ 'ਚ ਪਾਉਣੀ ਪਵੇ। ਦੂਜੇ ਨੰਬਰ 'ਤੇ ਜਦੋਂ ਇਹਨੂੰ ਆਪਾਂ ਬੀਜਣਾ, ਜਿਹੜੇ ਬੰਦੇ ਚਾਹਵਾਨ ਆ ਕਈ ਵਾਰੀ ਆਪਾਂ ਯਾਰ ਬੀਜਣਾ, ਇਹਦੀ ਆਹ ਗੰਢ ਲੱਗਣੀ ਆ ਇੱਕ, ਆਹ ਜਿਹੜੀ ਗੰਢ ਹੁੰਦੀ ਆ, ਇਹਨੂੰ ਕੱਟ ਕੇ ਲਾਉਣਾ। ਜੇਕਰ ਆਪਾਂ ਗੰਢ ਵੀ ਨਹੀਂ ਆਪਣੇ ਕੋਲ ਟਾਈਮ ਵੀ ਯਾਰ ਕਿੱਥੇ ਗੰਢਾਂ ਕੱਟਾਂਗੇ, ਥੱਲਿਓਂ ਕੱਟਣਾ ਇਹਨੂੰ, ਓਰੇ ਕੱਢੋ ਹਲ ਦੇ ਨਾਲ, ਓਰਿਆਂ ਦੇ ਵਿੱਚ ਲੰਮਾ ਪਾਈ ਚੱਲੋ, ਉੱਤੋਂ ਲਾ ਦਿਓ ਪਾਣੀ ਇਹਨੂੰ। ਹੁਣ ਫਰਵਰੀ ਮਾਰਚ ਦੇ ਵਿੱਚ ਦੁਬਾਰਾ ਇਹਦੀ ਬਿਜਾਈ ਸ਼ੁਰੂ ਹੋ ਜਾਣੀ ਹੈ। ਇਸੇ ਤੋਂ ਇਹਨੇ ਆਹ ਫੋਟ ਕਰ ਲੈਣੀ ਆ ਤੇ ਭਾਵੇਂ ਤੁਸੀਂ ਇਹਨੂੰ 100 ਸਾਲ ਲਾ ਲਿਓ, ਚਲਾ ਲਿਓ, ਦੁਬਾਰਾ ਬੀਜਣ ਦੀ ਜ਼ਰੂਰਤ ਨਹੀਂ।
ਆ ਮੇਰੇ ਲੱਗਿਆ ਜੀ 1.25 ਕਨਾਲ ਮੇਰੇ ਹੈਗਾ ਜੀ।
ਹਾਂਜੀ, ਬਹੁਤ ਵਧੀਆ। ਮੱਝਾਂ ਨੂੰ ਪਾਓ, ਗਾਵਾਂ ਨੂੰ ਪਾਓ। ਕਈ ਬੰਦਿਆਂ ਦੀ ਇਹ ਵੀ ਸੀਗਾ ਸਮੱਸਿਆ
ਇਹ ਗਰਮ ਹੁੰਦਾ ਦੇ।
ਵੀ ਗਰਮ ਹੁੰਦਾ, ਇਹ ਗਰਮ ਨਹੀਂ ਗਾ ਜੀ, ਇਹ ਗਰਮ ਨਹੀਂ, ਇਹ ਪੂਰੀ ਤਾਕਤਵਰ ਚੀਜ਼ ਆ, ਕੋਈ ਸਮੱਸਿਆ ਨਹੀਂ ਆਉਂਦੀ ਇਹਦੇ ਨਾਲ, ਗਰਮੀ ਗੁਰਮੀ ਕੋਈ ਨਹੀਂ ਕਰਦਾ ਇਹ,
ਹਾਂਜੀ, ਮੈਂ ਪਸ਼ੂਆਂ ਨੂੰ ਪਾਉਣਾ, ਪਸ਼ੂਆਂ 'ਚ ਗਰੋਥ ਬਹੁਤ ਆ ਜੀ।
ਕੱਦ ਕਿੱਡਾ ਕਰਦਾ ਬਾਈ ਇਹ?
ਪੂਰੀ ਵਧੀਆ ਚੀਜ਼। ਹਾਂਜੀ, ਆਹ ਤਾਂ ਹੁਣ ਮੰਨ ਲਓ ਤੁਸੀਂ ਵੀ ਫੋਟ ਆਪਾਂ ਰੱਖ ਲਈ ਸੀਗੀ, ਐਂਡ ਜੇ ਤੇ ਆ ਕੇ ਜਦੋਂ ਠੰਡ ਸ਼ੁਰੂ ਹੋਈ ਆ, ਕੱਦ ਇਹ 12 ਫੁੱਟ ਤੱਕ ਜਾ ਵੜਦਾ ਬਈ ਇਹ।
ਕੱਦ ਹੋਰ ਵੀ ਕਰੂ?
ਹਾਂ,
ਅੱਛਾ, ਗਰਮੀ 'ਚ।
ਪੱਕਦਾ ਨਹੀਂ ਗਾ। ਹਾਂ, ਬਹੁਤ ਉੱਤੇ ਜਾਵੇ।
ਗਰਮੀ 'ਚ। ਤੇ ਤੁਸੀਂ ਇਹਨੂੰ ਜਿੰਨਾ ਭਾਵੇਂ ਸਾਲ ਠੱਲ ਲਿਓ, ਹੁਣ ਇਹ ਸਾਲ ਖੜਾ ਰਹੂਗਾ।
ਹਾਂਜੀ,
ਅੱਗੇ ਆਪਾਂ ਤਾਂ ਪੱਟਣਾ ਇਹਨੂੰ, ਹੁਣ ਵੱਢ ਕੇ ਮੈਂ ਬਦਲਣਾ ਥੋੜ੍ਹਾ ਕਿਆਰਾ ਹੋਰ ਥਾਂ ਕਰਨਾ।
ਠੀਕ ਹੈ।
ਪੱਕਦਾ ਨਹੀਂ, ਭਾਵੇਂ ਕੁਤਰ ਕੇ ਉਦੋਂ ਹੀ ਪਾ ਦਿਓ, ਗੰਨੇ ਵਾਂਗੂ ਪੋਲਾ ਹੀ ਰਹੂਗਾ।
ਉਹ ਇਹਦੇ ਜੀ ਦੂਜੇ ਕਸੀਰ ਵਗੈਰਾ ਬਹੁਤ ਵੱਜਦੇ ਆ ਜੀ, ਉਹ ਵੱਢਣਾ ਵੱਢਣਾ ਬਹੁਤ ਔਖਾ।
ਜਿਹੜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ 25% ਇਹਦੇ ਵਿੱਚ ਕੰਡ ਹੈਗੀ ਆ।
ਹਾਂਜੀ ਹਾਂਜੀ,
ਜਦੋਂ ਆਪਾਂ ਵੱਢਦੇ ਆ ਉਦੋਂ ਪੂਰੀਆਂ ਬਾਹਾਂ ਵਾਲੇ ਕੱਪੜੇ ਪਾਓ।
ਹਾਂ, ਬਾਹਾਂ ਵਾਲੀ। ਹਾਂਜੀ,
ਜਿਵੇਂ ਗਰਮੀ ਦੇ ਵਿੱਚ ਅੱਧੀ ਬਾਹਾਂ ਵਾਲੇ ਪਾ ਕੇ ਆਪਾਂ ਵੱਢਦੇ ਆ, ਉਦੋਂ ਆਪਣੇ ਚੀਰ ਜ਼ਰੂਰ ਆਉਣਗੇ।
ਚੀਰ ਪਾਉਂਦਾ ਬਹੁਤ।
ਪੂਰੀ ਬਾਹਾਂ ਵਾਲੇ ਕੱਪੜੇ ਪਾ ਕੇ ਇਹਨੂੰ ਵੱਢ ਕੇ ਲੈ ਜਾਓ, ਤੁਹਾਨੂੰ ਕੋਈ ਸਮੱਸਿਆ ਹੀ ਨਹੀਂ ਆਉਣੀ ਜੀ। ਹਾਂਜੀ, ਇਹ ਨੇਪੀਅਰ 20 ਹੈ ਜੀ, ਅੰਬਾਲੇ ਤੋਂ ਬੀਜ ਮੰਗਵਾਇਆ ਸੀ ਮੁੰਡੇ ਨੇ, ਆਪਣੇ ਦੋਸਤ ਨੇ, ਉਹ ਤੋਂ ਮੈਂ ਲੈ ਕੇ ਆਇਆ ਸੀਗਾ।
ਆਪਾਂ ਨੂੰ ਤਾਂ ਵੱਢਣ ਵੇਲੇ
ਜਿਹੜਾ ਫੀਡ ਵਾਲਾ ਗੱਟਾ ਹੁੰਦਾ ਇੱਕ, ਅਸੀਂ ਪੋਰੀਆਂ ਕਰਕੇ ਇਹਦੀਆਂ ਫੀਡ ਵਾਲਾ ਗੱਟਾ ਮੈਂ ਤੇ ਜਗਮੀਤ ਬਾਈ ਲੈ ਕੇ ਆਏ ਸੀ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਤੋਂ, ਤੇ ਇੱਕ ਕਿਆਰਾ ਲਾਤਾ ਸੀਗਾ। ਉਦੋਂ ਸਾਨੂੰ ਬੰਦੇ ਨੇ ਇੱਕ ਨੇ ਝੇੜ ਵੀ ਕਰੀ ਸੀ, ਜਿੱਦਾਂ ਅਸੀਂ ਲਾਈ ਜਾਂਦੇ ਸੀਗੇ, ਸੁੱਕਾ ਕਿਆਰਾ ਸੀ, ਆਹ ਪੋਰੀਆਂ ਹੀ ਗੱਡੀ ਜਾਂਦੇ ਸੀਗੇ। ਉਹ ਬੰਦਾ ਆ ਕੇ ਕਹਿੰਦਾ ਲਾਈ ਜਾਂਦੇ ਕਲਮਾਂ, ਉਹ ਅੱਜ ਆਹ ਕਲਮਾਂ ਖੜੀਆਂ ਬਈ ਆਪਣੇ ਸਾਹਮਣੇ ਆ।
ਹੈ ਬਾਈ, ਜਿੱਦਾਂ ਆਪਾਂ ਤੁਸੀਂ ਕਹਿ ਰਹੇ ਹੋ ਵੀ ਪੂਰੀਆਂ ਬਾਹਾਂ ਦਾ ਕਮੀਜ਼ ਪਾ ਕੇ ਆਪਾਂ ਇਹਨੂੰ ਵੱਢਣਾ ਹੈ, ਇਹਦੇ ਨਾਲ ਪੱਛ ਲੱਗ ਜਾਂਦੇ ਆ।
ਹਾਂਜੀ ਹਾਂਜੀ, ਪੱਛ ਲੱਗ ਜਾਂਦੇ ਆ,
ਜਦੋਂ ਆਪਣੇ ਜਾਨਵਰ ਖਾਂਦੇ ਆ, ਉਹਨਾਂ ਦਾ ਤਾਂ ਕੋਈ ਸਾਈਡ ਇਫੈਕਟ ਮੂੰਹ 'ਚ?
ਕੋਈ ਜਮਾਂ ਹੀ ਸਮੱਸਿਆ ਹੀ ਨਹੀਂ ਬਾਈ।
ਅੱਛਾ।
ਹਾਂਜੀ, ਹੁਣ ਜੇ ਆਪਾਂ ਉਸ ਚਲੋ ਪੱਛਾਂ ਵਾਲੇ ਗੱਲ 'ਤੇ ਚੱਲ ਗਏ, ਜਿਹੜਾ ਊਠ ਆ ਉਹਨੂੰ ਉਹੋ ਜਿਹਾ ਹੀ ਬਣਾਇਆ ਨਾ, ਉਹੀ ਕੰਡੇ ਨੇ ਕਿੱਕਰ ਦੇ ਆਪਣੇ ਵੱਜਦੇ ਆ ਤੇ ਊਠ ਸਾਰਾ ਮੂੰਹ ਪਾ ਕੇ ਛਾਂਗ ਲੈਂਦਾ ਉਹਨੂੰ, ਉਹਦੇ ਮੂੰਹ 'ਚ ਜਾ ਕੇ ਕੰਡੇ ਖਤਮ ਹੋ ਜਾਂਦੇ ਆ।
ਹੂੰ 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 ਹੂੰ।
ਤੇ ਮੱਝਾਂ ਨੂੰ ਇਹ ਕੋਈ ਦਿੱਕਤ ਨਹੀਂ ਹੁੰਦਾ, ਮੱਝਾਂ ਤਾਂ ਐਂ ਵੀ ਖਾ ਲੈਂਦੀਆਂ ਸਾਫ਼ ਤੇ ਇਹਨੂੰ ਵੀ।
ਬਿਨਾਂ ਕੰਡ ਵਾਲਾ ਵੀ ਆਉਂਦਾ ਨਾ ਇਹ।
ਇੱਕ ਬਿਨਾਂ ਕੰਡ ਵਾਲਾ ਵੀ ਆਉਂਦਾ ਬਈ, ਉਹ ਆਪਣੇ ਇੱਕ ਹੀ ਓਰਾ ਜਿਹਾ ਕੱਢਿਆ ਸੀ ਬਿਨਾਂ ਕੰਡ ਵਾਲਾ, ਉਹ ਮੇਰੇ ਕਾਮਯਾਬ ਘੱਟ ਆ, ਉਹਦੇ 'ਚ ਪਾਣੀ ਬਹੁਤ ਜ਼ਿਆਦਾ ਆ ਜਿਹੜਾ ਬਿਨਾਂ ਕੰਡ ਤੋਂ ਆ।
ਇਹ ਬਾਈ ਗੁਰਜੀਤ ਇੱਕ ਵਾਰੀ
ਇਹਨੂੰ ਪਾਣੀ ਦੀ ਕਿੰਨੀ ਕੁ ਲੋੜ ਆ?
ਇਹ ਬਾਈ
ਪਾਣੀ ਦੀ ਪੂਰੀ ਜ਼ਰੂਰਤ ਆ ਬਈ ਇਹਨੂੰ, ਪਾਣੀ ਦੇ ਸਿਰ 'ਤੇ ਹੀ ਆ ਇਹ। ਥੱਲਿਓਂ ਗਰਮੀ ਦੇ ਵਿੱਚ ਧਰਤੀ ਗਿੱਲੀ ਚਾਹੀਦੀ ਹੈ ਝੋਨੇ ਨੂੰ ਵੀ, ਨਾ ਤਾਂ ਇਹ 'ਚ ਖੜੇ ਪਾਣੀ, ਨਮੀ ਚਾਹੀਦੀ ਹੈ, ਵੀ ਕਹਿਣ ਦਾ ਭਾਵ ਆ ਵੀ ਨਮੀ 'ਚ ਰਵੇ ਧਰਤੀ ਆਪਣੀ, ਫਿਰ ਜਿੰਨੀ ਮਰਜ਼ੀ ਫੋਟ ਲੈ ਲਓ।
ਹੋਰ ਕੋਈ ਦਿੱਕਤ ਨਹੀਂ ਇਹਨੂੰ, ਸੁੰਡੀ ਮੱਛਰ ਤੇਲਾ ਕੋਈ ਨਹੀਂ।
ਅੱਛਾ, ਬਿਮਾਰੀ ਕੋਈ ਨਹੀਂ ਲੱਗਦੀ।
ਗੁਰਜੀਤ ਇਹ ਇੱਕ ਵਾਰੀ ਬੀਜਤਾ ਤੇ ਕਿੰਨੇ ਸਾਲ ਚੱਲੂਗਾ ਇਹ?
ਹਾਂਜੀ ਬਈ ਜੀ, ਇਹਦੇ ਸਾਂਭ ਸੰਭਾਲ ਰੱਖਾਂਗੇ, ਗੋਡੀ ਪਾ ਕੇ ਰੱਖਾਂਗੇ ਤੇ ਭਾਵੇਂ ਇਹਨੂੰ 100 ਸਾਲ ਚਲਾ ਲਿਓ।
ਹੂੰ।
ਕੋਈ ਜੇ ਚੇਂਜ ਕਰਨਾ, ਮੈਂ ਚੇਂਜ ਕਰਨ ਵਾਸਤੇ ਹੀ ਰੱਖੀ ਵੀ ਆ ਦੋਗੀ ਇਹਦੀ।
ਜੇ ਮੰਨ ਲਾ ਚੇਂਜ ਕਰਨਾ ਜਿਵੇਂ ਹੁਣ। ਹੂੰ।
ਇਹਨੂੰ ਹੁਣ ਮੈਂ ਦੁਬਾਰਾ ਵੱਢ ਕੇ ਉਹ ਉਧਰ ਸ਼ਿਫਟ ਕਰਨਾ, ਆਹ ਵਾਹ ਦਿਆਂਗੇ।
ਇਹ ਥੱਲਿਓਂ ਕਿੰਨਾ ਛੱਡ ਕੇ ਵੱਢਣਾ ਬਾਈ ਜੀ ਇਹ?
ਇਹ ਆਮ ਹੀ ਜਿਵੇਂ ਆਮ ਜਵਾਰ ਮੱਕ ਵੱਢਦੇ ਉਨਾ ਹੀ ਛੱਡਣਾ ਬਸ। ਇਹ ਐਂ ਨੀ ਗਾ ਵੀ ਜੇ ਆਪਾਂ ਇਹਨੂੰ ਉੱਚਾ ਵੱਢਿਆ, ਵੀ ਜਿਵੇਂ ਉੱਚਾ ਵੱਢਦੇ ਤਾਂ ਇੱਥੋਂ ਫੁੱਟੂਗਾ, ਇਹਨੇ ਥੱਲੋਂ ਹੀ ਨਿਕਲਣਾ। ਆਹ ਸਾਰਾ ਥੱਲੋਂ ਨਿਕਲਿਆ, ਦੇਖ ਲਓ ਆਹ ਨੇੜੋਂ ਆਹ ਚੀਜ਼ ਆ।
ਅੱਛਾ।
ਆਹ ਹੁਣ ਆਪਣੇ ਸਾਲ ਤੋਂ 2 ਸਾਲ ਹੋ ਗਏ, ਕਿੰਨਾ ਕੁ ਵੱਡਾ ਬੂਝਾ ਬਣਿਆ ਇਹਦਾ। ਉੱਚਾ ਨਹੀਂ ਵੱਢਣਾ ਗਾ ਇਹ।
ਇਹ ਬਈ ਦਿੱਕਤ ਵੀ ਬਹੁਤ ਕਰਦੇ, ਜਿਹਨੂੰ ਉੱਚਾ ਵੱਢ ਲਾਂਗੇ ਨਾ ਪਹਿਲੀ ਵਾਰ, ਦੂਜੀ ਵਾਰ ਉਹ ਵੱਢਿਆ ਜਾਂਦਾ।
ਕਰਚੇ।